ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਦੇ ਹਾਂ ਸ਼ੇਰੇ ਪੰਜਾਬ ਦੀ ਜੰਮੂ ਤੇ ਚੜ੍ਹਾਈ ਬਾਰੇ। ਅਠਾਰਾਂ ਸੌ ਸਤਵੰਜਾ ਈਸਵੀ ਵਿੱਚ ਅਠਾਰਾਂ ਸੌ ਸਤਵੰਜਾ ਚ Maharaja Ranjit Singh ਨੇ ਜੰਮੂ ਨੂੰ ਫਤਿਹ ਕਰਨ ਵਾਸਤੇ ਚੜ੍ਹਾਈ ਕਰ ਦਿੱਤੀ ਸੀ ਤੇ ਜਾਂਦੇ ਪਹਿਲਾਂ ਉਹਨਾਂ ਨੇ ਮੇਰੋਵਾਲ ਉੱਤੇ ਕਬਜ਼ਾ ਕੀਤਾ ਸੀ ਤੇ ਉੱਥੋਂ ਦੇ ਮੁਖੀਆਂ ਨੇ ਨੌ ਹਜ਼ਾਰ ਰੁਪਏ ਨਜ਼ਰਾਨਾ ਭੇਟ ਕੀਤਾ ਸੀ ਤੇ ਇਸ ਤੋਂ ਬਾਅਦ ਉਹਨਾਂ ਨੇ ਕਿਲ੍ਹਾ ਜੱਸੜਵਾਲ ਨੂੰ ਜਾ ਘੇਰਿਆ ਤੇ ਇੱਕੋ ਹੱਲੇ ਵਿੱਚ ਜਿੱਤ ਪ੍ਰਾਪਤ ਕੀਤੀ ਤੇ ਖਾਲਸਾ ਦਲ ਨੇ ਕੂਚ ਕਰਦੇ ਜੰਮੂ ਤੋਂ ਚਾਰ ਮੀਲ ਬਾਹਰ ਆ ਕੇ ਆਪਣੇ ਡੇਰੇ ਲਾ ਲਏ ਸਨ। ਤੇ ਜਦੋਂ ਜੰਮੂ ਦੇ ਹਾਕਮ ਨੂੰ ਰਣਜੀਤ ਸਿੰਘ ਦੇ ਧਾਵੇ ਦਾ ਪਤਾ ਲੱਗਾ ਤੇ ਉਹ ਆਪਣੇ ਸਾਥੀਆਂ ਸਮੇਤ ਆਪਣੀ ਜਾਨ ਬਖਸ਼ੀ ਕਰਾਉਣ ਵਾਸਤੇ ਸ਼ੇਰੇ ਪੰਜਾਬ ਦੀ ਸ਼ਰਨ ਆ ਗਿਆ ਤੇ ਆਪਣੇ ਨਾਲ ਸਿੱਖਾਂ ਫੌਜਾਂ ਵਾਸਤੇ ਰਸਦ ਪਾਣੀ ਵਾਸਤੇ ਵੀਹ ਹਜ਼ਾਰ ਰੁਪਏ ਨਜ਼ਰਾਨਾ ਭੇਟ ਕੀਤਾ। ਤੇ ਇਸ ਤੋਂ ਬਾਅਦ ਸ਼ੇਰੇ ਪੰਜਾਬ ਨੇ ਜੰਮੂ ਦੇ ਹਾਕਮ ਨੂੰ ਖਿਲਤ ਬਖਸ਼ੀ ਤੇ ਇਸ ਤੋਂ ਬਾਅਦ ਫੌਜਾਂ ਨੇ ਸਿਆਲਕੋਟ ਨੂੰ ਆ ਘੇਰਿਆ ਤੇ ਬਿਨਾਂ ਕਿਸੇ ਲੰਮੀ ਲੜਾਈ ਤੋਂ ਆਪਣੇ ਹੱਕ ਵਿੱਚ ਕੀਤਾ। ਤੇ ਉਸ ਤੋਂ ਬਾਅਦ ਫੌਜਾਂ ਨੇ ਦਿਲਾਵਰਗੜ੍ਹ ਨੂੰ ਜਾ ਘੇਰਿਆ ਤੇ ਜਿੱਤ ਪ੍ਰਾਪਤ ਕੀਤੀ। ਇੱਦਾਂ ਹੀ ਉਹਨਾਂ ਨੇ ਹਰ ਇੱਕ ਇਲਾਕੇ ਨੂੰ ਸੋਧਦੇ ਹੋਏ ਤੇ ਲਾਹੌਰ ਵੱਲ ਨੂੰ ਚਲੇ ਗਏ ਸੀ। ਤੇ ਆਪਾਂ ਇੱਦਾਂ ਹੀ ਆਪਣੀ ਵੀਡੀਓ ਆਉਂਦੀਆਂ ਰਹਿਣਗੀਆਂ। ਹੱਥ ਜੋੜ ਕੇ ਬੇਨਤੀ ਏ, ਆਪਣਾ ਚੈਨਲ ਇਹ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਿਓ। ਧਾਰਮਿਕ ਆਪਣੀਆਂ ਵੀਡੀਓ ਆਪਾਂ ਇਤਿਹਾਸ ਨਾਲ ਜੋੜਦੇ ਪਏ ਹਾਂ, ਜ਼ਰੂਰ ਆਪਣੇ ਬੱਚਿਆਂ ਨੂੰ ਦਿਖਾਇਓ। ਜ਼ਰੂਰ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।